Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਕਲਕੱਤਾ ਵਿੱਚ ਟ੍ਰੇਨੀ ਮਹਿਲਾ ਡਾਕਟਰ ਦਾ ਬਲਾਤਕਾਰ ਤੋਂ ਬਾਅਦ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਉਣ ਦੀ ਮੰਗ ਨੂੰ ਲੈ ਕੇ ਪੂਰੇ ਭਾਰਤ ਵਿੱਚ ਡਾਕਟਰਾਂ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਲਗਾਤਾਰ ਪ੍ਰਦਰਸ਼ਨ ਵੀ ਕੀਤੇ ਗਏ ਅਤੇ ਹਸਪਤਾਲਾਂ ਵਿੱਚ ਦੇਰ ਰਾਤ ਮਹਿਲਾ ਸਟਾਫ ਦੀ ਸੁਰੱਖਿਆ ਵਧਾਉਣ ਦੀਆਂ ਮੰਗਾਂ ਵੀ ਉੱਠੀਆਂ। ਹੁਣ ਕੱਲ੍ਹ ਸਵੇਰੇ ਸੁਪਰੀਮ ਕੋਰਟ ਵਿੱਚ ਮਾਮਲੇ ਦੀ ਸੁਣਵਾਈ ਹੋਣ ਜਾ ਰਹੀ ਹੈ ਅਤੇ ਪੱਛਮੀ ਬੰਗਾਲ ਦੇ ਡਾਕਟਰਾਂ ਵੱਲੋਂ ਇਸ ਦੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਮ੍ਰਿਤਕ ਮਹਿਲਾ ਡਾਕਟਰ ਦੇ ਕਾਤਲ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਨੂੰ ਲੈ ਕੇ ਪੂਰੇ ਭਾਰਤ ਵਿੱਚ ਕੈਂਡਲ ਮਾਰਚ ਵੱਖ-ਵੱਖ ਜਨਤਕ ਜਥੇਬੰਦੀਆਂ ਵੱਲੋਂ ਕੱਢੇ ਜਾ ਰਹੇ ਹਨ। ਇਸੇ ਕੜੀ ਵਿੱਚ ਗੁਰਦਾਸਪੁਰ ਦੀ ਅੱਜ ਜਨਤਕ ਜਥੇਬੰਦੀਆਂ ਵੱਲੋਂ ਵੀ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਤੋਂ ਲੈ ਕੇ ਪੁਰਾਣੀ ਸਬਜ਼ੀ ਮੰਡੀ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ। ਕੀ ਕਿਹਾ ਕੈਂਡਲ ਮਾਰਚ ਵਿੱਚ ਸ਼ਾਮਿਲ ਆਗੂਆਂ ਨੇ, ਤੁਹਾਨੂੰ ਵੀ ਸੁਣਾ ਦਿੰਨੇ ਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਕੈਂਡਲ ਮਾਰਚ ਵੱਖ-ਵੱਖ ਜਨਤਕ ਅਤੇ ਜਮਹੂਰੀ ਜਥੇਬੰਦੀਆਂ ਵੱਲੋਂ ਕੀਤਾ ਗਿਆ। ਇਹ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅਗਸਤ ਮਹੀਨੇ ਦੇ ਵਿੱਚ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਡਾਕਟਰ ਦੇ ਨਾਲ ਜਿਹੜਾ ਵਾ ਉਹ ਬਲਾਤਕਾਰ ਹੋਇਆ ਸੀ ਔਰ ਉਸ ਬਲਾਤਕਾਰ ਦੇ ਦੋਸ਼ੀਆਂ ਦੇ ਵਿੱਚੋਂ ਅਜੇ ਵੀ ਜਿਹੜੇ ਦੋਸ਼ੀ ਹੈਗੇ ਆ, ਉਹ ਗ੍ਰਿਫਤ ਦੇ ਵਿੱਚੋਂ ਬਾਹਰ ਆ। ਕੱਲ੍ਹ ਨੂੰ ਜਿਹੜੀ ਹੈਗੀ ਆ ਸੁਪਰੀਮ ਕੋਰਟ ਦੀ ਸੁਣਵਾਈ ਹੈ ਇਸ ਮਾਮਲੇ ਦੇ ਉੱਤੇ ਔਰ ਅਸੀਂ ਇਹ ਮੰਗ ਕਰਦੇ ਪਏ ਹੈਗੇ ਆ ਸੁਪਰੀਮ ਕੋਰਟ ਤੋਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ ਆ, ਤਾਂ ਜੋ ਪੀੜਤਾਂ ਨੂੰ ਜਿਹੜਾ ਉਹ ਇਨਸਾਫ ਉਹ ਮਿਲ ਸਕੇ।
ਹੋਣ ਦੇ ਨਾਤੇ ਤੇ ਇੱਕ ਅਧਿਆਪਕ ਹੋਣ ਦੇ ਨਾਤੇ ਮਤਲਬ ਮੈਨੂੰ ਅਫਸੋਸ ਆਂਦਾ ਸਿਸਟਮ ਤੇ ਕਿ ਸਾਡੀਆਂ ਬੱਚੀਆਂ ਜਿਹੜੀਆਂ ਕਿਸੇ ਵੀ ਲੈਵਲ ਤੇ ਇਸ ਹਿੰਦੁਸਤਾਨ ਦੇ ਸਿਸਟਮ ਵਿੱਚ ਸੇਫ ਨਹੀਂ ਹੈਗੀਆਂ। ਚਾਹੇ ਆਪਾਂ ਓਲੰਪੀਅਨ ਪਹਿਲਵਾਨਾਂ ਦੀ ਗੱਲ ਕਰੀਏ, ਚਾਹੇ ਆਰਜੀ ਕਰ ਮੈਡੀਕਲ ਕਾਲਜ ਤੇ ਹਸਪਤਾਲ, ਇੰਨੀ ਅੱਛੀ ਰੈਪੂਟੇਸ਼ਨ ਹੈ ਉਹਦੀ, ਸਟੇਟ ਦੀ ਕੈਪੀਟਲ ਦੇ ਵਿੱਚ ਹੈ, ਤੇ ਫਿਰ ਜਿਹੜੇ ਗਲੀ ਕੂਚਿਆਂ ਦੇ ਵਿੱਚ ਜਿੱਥੇ ਕੋਈ ਸੇਫਟੀ ਦੇ ਪ੍ਰਬੰਧ ਨਹੀਂ, ਕੋਈ ਆਫ ਕੈਮਰੇ, ਕੋਈ ਸੀਸੀਟੀਵੀ ਕੈਮਰਾਜ ਨਹੀਂ ਹੈਗੇ, ਉੱਥੇ ਲੜਕੀਆਂ ਦੇ ਨਾਲ ਕਿਸ ਤਰ੍ਹਾਂ ਦਾ ਕ੍ਰਾਈਮ ਹੁੰਦਾ ਹੋਏਗਾ। ਮੈਨੂੰ ਲੱਗਦਾ ਕਿ ਜਿਹੜਾ ਸਿਸਟਮ ਹੈ ਉਹ ਬਲਾਤਕਾਰੀਆਂ ਦੇ ਨਾਲ ਹੈ, ਤਦੇ ਕਰਕੇ ਤੇ ਉਹਨਾਂ ਦੇ ਹੌਸਲੇ ਨਹੀਂ। ਤੇ ਇਸ ਤੋਂ ਪਹਿਲਾਂ ਨਿਰਭਇਆ ਕਾਂਡ ਵੀ ਹੁੰਦਾ, ਬਾਕੀ ਸਾਰੇ ਹਾਥਰਸ ਦਾ ਕਾਂਡ ਵੀ ਹੁੰਦਾ, ਪਰ ਦੋਸ਼ੀਆਂ ਨੂੰ ਪ੍ਰੋਪਰ ਸਜ਼ਾਵਾਂ ਨਹੀਂ ਮਿਲਦੀਆਂ। ਇਸ ਕਰਕੇ ਦੋਸ਼ੀਆਂ ਦੇ ਹੌਸਲੇ ਆ ਜਿਹੜੇ ਬੁਲੰਦ ਹੋਏ ਪਏ ਆ। ਅੱਜ ਅਸੀਂ ਇੱਥੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਦੇ ਨਾਲ ਮਿਲ ਕੇ ਜਿਹੜੀ ਕੱਲ੍ਹ ਸੁਣਵਾਈ ਹੈ ਸੁਪਰੀਮ ਕੋਰਟ ਦੇ ਵਿੱਚ, ਅਸੀਂ ਉਮੀਦ ਕਰਦੇ ਹਾਂ ਕਿ ਸਾਡੀਆਂ ਮੋਮਬੱਤੀਆਂ ਦੀ ਜਿਹੜੀ ਲੋ ਹੈ ਉਹਦੇ ਵਿੱਚ ਸੁਪਰੀਮ ਕੋਰਟ ਇੱਕ ਸਹੀ ਫੈਸਲਾ ਲਏਗੀ, ਤਾਂ ਕਿ ਜਿਹੜਾ ਸਿਸਟਮ ਦਾ ਔਰਤ ਵਿਰੋਧੀ ਹੈਗਾ ਸਰੂਪ ਹੈ, ਉਹਦੇ ਤੋਂ ਥੋੜ੍ਹੀ ਬਹੁਤੀ ਨਿਜਾਤ ਪਾਈ ਜਾ ਸਕੇ ਤੇ ਅਸੀਂ ਮਾਨਸਿਕ ਪੱਧਰ ਤੇ ਜਿਹੜੀਆਂ ਔਰਤਾਂ ਆਪਣੇ ਦੇਸ਼ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਕਰੀਏ, ਨਹੀਂ ਤੇ ਮਾਨਸਿਕ ਪੱਧਰ ਤੇ ਅਸੀਂ ਸਾਰੇ ਬੜੇ ਪਰੇਸ਼ਾਨ ਆ।
ਪੁਲਿਸ ਠੀਕ ਕਰ ਰਹੀ ਹੈ, ਪਰ ਇੱਕ ਮੈਡੀਕਲ ਕਾਲਜ ਦੇ ਵਿੱਚ ਇੱਕ ਮਰਡਰ ਨੂੰ ਮਤਲਬ ਆਤਮ ਹੱਤਿਆ ਜਿਹੜਾ ਦੱਸਣਾ ਹੈ, ਫਿਰ ਉਸ ਤੋਂ ਬਾਅਦ ਜਿਹੜੀ ਉਹਦੀ ਇਨਕੁਆਇਰੀ ਦੇ ਵਿੱਚ ਉਹ ਸਾਰੀ ਜਿਹੜੀ ਗੈਰ ਸੰਜੀਦਗੀ ਦਿਖਾਈ ਗਈ ਹੈ, ਬੜੀ ਅਫਸੋਸਜਨਕ ਹੈ ਕਿ ਇੱਕ ਮੈਡੀਕਲ ਕਾਲਜ ਆ, ਉਹਦੇ ਵਿੱਚ ਪਤਾ ਹੈ ਕਿ ਜਿੱਥੇ ਕੋਈ ਹੱਤਿਆ ਹੋ ਜਾਂਦੀ ਹੈ ਜਾਂ ਆਤਮ ਹੱਤਿਆ ਹੋ ਜਾਂਦੀ ਹੈ, ਉੱਥੇ ਮੌਕੇ ਤੇ ਕੋਈ ਸਬੂਤ ਇਕੱਠੇ ਕਰਨੇ ਹੁੰਦੇ ਆ, ਕੁਝ ਪ੍ਰੂਫ ਇਕੱਠੇ ਕਰਨੇ ਹੁੰਦੇ ਆ, ਪਰ ਇਸ ਗੱਲ ਨੂੰ ਬਿਲਕੁਲ ਗੈਰ ਸੰਜੀਦਾ ਢੰਗ ਨਾਲ ਲਿਆ ਗਿਆ, ਜਿਹੜਾ ਕਿ ਬਹੁਤ ਹੀ ਅਫਸੋਸਜਨਕ ਹੈ। ਤੇ ਇਹ ਹਰ ਪੱਧਰ ਤੇ ਸਿਸਟਮ ਨੂੰ ਦਰੁਸਤ ਕਰਨ ਦੀ ਲੋੜ ਹੈ। ਬਾਕੀ ਉੱਥੋਂ ਦੇ ਜਿਹੜੇ ਸੀਐਮ ਨੇ ਮਮਤਾ ਬੈਨਰਜੀ ਜੀ, ਇੱਕ ਔਰਤ ਹੋਣ ਦੇ ਨਾਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਵੀ ਇਸ ਮਾਮਲੇ ਦੇ ਵਿੱਚ ਆਪਣੀ ਵਧੀਆ ਭੂਮਿਕਾ ਨਿਭਾਉਣਗੇ ਤੇ ਔਰਤਾਂ ਵਾਸਤੇ ਕੋਈ ਵਧੀਆ ਸੁਨੇਹਾ ਆਏਗਾ ਕਿ
ਦੋਸ਼ੀਆਂ ਨੂੰ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡੀ ਨਜ਼ਰ?
ਦੋਸ਼ੀਆਂ ਨੂੰ ਕਾਨੂੰਨ ਦੇ ਮੁਤਾਬਕ, ਜੋ ਦੇਸ਼ ਦਾ ਕਾਨੂੰਨ ਹੈ ਉਹਦੇ ਹਿਸਾਬ ਨਾਲ ਜੋ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਦੇ ਵਿੱਚ ਜ਼ਿਆਦਾ ਦੇਰੀ ਨਹੀਂ ਪੈਣੀ ਚਾਹੀਦੀ, ਨਾਲ ਦੀ ਨਾਲ ਹੀ ਮਿਲ ਜਾਣੀ ਚਾਹੀਦੀ।